ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਮੈਂ ਹਾਂ ਧਰਮਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ Udyan Xpress। ਦੋਸਤੋ, ਅੱਜ ਮੈਂ ਹਾਂ ਕਰਨਲ SPR ਗਾਬਾ ਜੀ ਦੇ ਨਾਲ। ਇਹਨਾਂ ਦੇ ਜੀਵਨ ਦੇ ਬੜੇ ਪਹਿਲੂ ਹੈਗੇ ਨੇ ਜਿਹੜੇ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ। ਸਭ ਤੋਂ ਪਹਿਲਾਂ ਇਹ ਦੱਸਦੇ ਹਾਂ ਕਿ ਇੱਕ ਨਾਰਾ ਹੈਗਾ, ਜੈ ਜਵਾਨ ਜੈ ਕਿਸਾਨ ਤੇ ਜੈ ਵਿਗਿਆਨ। ਸਾਰੇ ਚੀਜ਼ਾਂ 'ਚ ਫਿੱਟ ਬਹਿੰਦੇ ਨੇ, ਕਿਸਾਨ ਵੀ ਨੇ, ਜਵਾਨ ਵੀ ਰਹਿ ਚੁੱਕੇ ਨੇ ਤੇ ਹੁਣ ਵਿਗਿਆਨ ਵਾਸਤੇ ਕੰਮ ਕਰ ਰਹੇ ਤੇ ਨਾਲ ਕਰ ਰਹੇ ਨੇ smajseva। ਸਰ ਨਮਸਕਾਰ ਜੀ।
ਨਮਸਕਾਰ, ਨਮਸਕਾਰ ਧਰਮਿੰਦਰ ਜੀ।
ਠੀਕ ਹੋ ਸਰ? ਸਿਹਤਾਂ ਠੀਕ ਨੇ?
ਬਿਲਕੁਲ ਬਿਲਕੁਲ ਠੀਕ ਹੈ ਧਰਮਿੰਦਰ ਜੀ।
ਸਰ, ਆਪਾਂ ਸ਼ੁਰੂਆਤ ਕਰੀਏ ਉਸ ਤੋਂ ਪਹਿਲਾਂ ਸਾਡੇ ਨੌਜਵਾਨਾਂ ਵਾਸਤੇ ਕੀ ਸੰਦੇਸ਼ ਦਿਓਗੇ ਜੀ, ਜਿਹੜੇ ਫੌਜ 'ਚ ਜਾਣਾ ਚਾਹਣ?
ਧਰਮਿੰਦਰ ਜੀ, ਧਰਮਿੰਦਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਤੁਸੀਂ ਅਸਲੀ smajseva ਕਰ ਰਹੇ ਹੋ। ਸਮਾਜ ਦੇ ਸਾਰੇ ਦੇ ਸਾਰੇ ਮੁੱਦੇ ਤੁਸੀਂ ਉਠਾਉਂਦੇ ਹੋ ਔਰ ਜਨਤਾ ਤੱਕ ਲੈ ਕੇ ਜਾਂਦੇ ਹੋ ਔਰ ਗਵਰਨਮੈਂਟ ਅਫੀਸ਼ੀਅਲਸ ਤੱਕ ਵੀ ਤੁਹਾਡੇ ਮੈਸੇਜ ਜਾਂਦੇ ਨੇ ਔਰ ਉਹਦੇ 'ਤੇ ਐਕਸ਼ਨ ਵੀ ਹੁੰਦਾ ਹੈ।
ਬਿਲਕੁਲ ਜੀ।
ਤੇ ਤੁਹਾਡੀ ਸਮਾਜ ਦੀ ਸੇਵਾ ਬਹੁਤ ਵੱਡੀ ਸੇਵਾ ਹੈ। ਕਿਸਾਨਾਂ ਦੇ ਮੁੱਦੇ ਤੁਸੀਂ ਲੈ ਕੇ ਜਾਂਦੇ ਹੋ, ਗਰੀਬਾਂ ਦੇ ਮੁੱਦੇ ਤੁਸੀਂ ਲੈ ਕੇ ਜਾਂਦੇ ਹੋ, ਕਿਸੇ ਨਾਲ ਜ਼ਿਆਦਤੀ ਹੋਈ ਹੈ ਉਹ ਮੁੱਦੇ ਤੁਸੀਂ ਲੈ ਕੇ ਜਾਂਦੇ ਹੋ ਤੇ ਨਸ਼ੇ ਦੇ ਮੁੱਦੇ ਤੁਸੀਂ ਲੈ ਕੇ ਜਾਂਦੇ ਹੋ।
Thank you.
ਉਸ ਦਿਨ ਇੱਕ ਮੈਂ ਦੇਖਿਆ ਸੀ ਤੁਹਾਨੂੰ ਔਨਲਾਈਨ, ਇੱਕ ਬੱਚਾ ਜਿਹੜਾ ਇੱਥੋਂ ਲੁਧਿਆਣੇ ਤੱਕ ਦੌੜ ਕੇ ਗਿਆ, ਉਹਦਾ ਤੁਸੀਂ ਲਾਈਵ ਕੀਤਾ, ਮੈਨੂੰ ਬੜਾ ਚੰਗਾ ਲੱਗਿਆ।
ਹਾਂਜੀ। ਹਾਂ, ਅਮਨ ਕਵਾਤੜਾ ਨੇ ਮੇਰੀ ਵੀਡੀਓ ਵੀ ਸ਼ੇਅਰ ਕੀਤੀ ਸੀ।
ਅਮਨ ਦਾ। ਹਾਂ, ਤੇ ਤੁਹਾਡੀ ਜਿਹੜੀ smajseva ਹੈ, ਮੇਰੀਆਂ ਨਜ਼ਰਾਂ 'ਚ ਤਾਂ ਬਹੁਤ ਉੱਚੀ ਹੈ ਤੇ ਮੈਂ ਸਗੋਂ ਤੋਂ ਤਹਿ ਦਿਲ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਇਸੇ ਤਰ੍ਹਾਂ ਹੀ smajseva ਕਰਦੇ ਰਹੋ ਤੁਸੀਂ ਔਰ ਅੱਗੇ ਵਧਦੇ ਰਹੋ।
Thank you ਜੀ, thank you.
ਤੇ ਅੱਗੇ ਤੁਸੀਂ ਗੱਲ ਕੀਤੀ ਸੀ ਕਿ ਵੀ ਤੁਸੀਂ ਨੌਜਵਾਨਾਂ ਬਾਰੇ ਤੁਸੀਂ ਕੀ ਸੋਚਦੇ ਹੋ। ਨੌਜਵਾਨੀ ਸਾਡੇ ਦੇਸ਼ ਦੀ ਔਰ ਖਾਸ ਤੌਰ 'ਤੇ ਸਾਡੇ ਪੰਜਾਬ ਦੀ ਇੱਕ ਬਹੁਤ ਹੀ ਵਧੀਆ ਨੌਜਵਾਨੀ ਹੈ। ਸਾਡੇ ਜਿਹੜੇ ਮੁੰਡੇ ਨੌਜਵਾਨ ਨੇ ਬੜੇ ਹੀ ਦਿਲ ਵਾਲੇ ਨੇ ਔਰ ਮਜ਼ਬੂਤ ਦਿਲ ਵਾਲੇ ਨੇ, ਕਿਉਂਕਿ ਆਪਣਾ ਪੰਜਾਬ ਕਿਸਾਨੀ ਰਾਜ ਹੈ। ਕਿਸਾਨ ਸਾਡਾ ਮੇਨ ਮੁੱਦਾ ਹੈ। ਅਸੀਂ ਕਿਸਾਨੀ ਤੋਂ ਅਸੀਂ ਬਿਲੋਂਗ ਕਰਦੇ ਹਾਂ, ਮੈਂ ਖੁਦ ਕਿਸਾਨ ਹਾਂ। ਤੇ ਜਿਹੜੇ ਸਾਡੇ ਬੱਚੇ ਨੇ ਉਹ ਮਿੱਟੀ ਤੋਂ ਪਲੇ ਹੋਏ ਨੇ, ਮਿੱਟੀ ਦੇ ਵਿੱਚ ਖੇਡ ਕੇ ਜਵਾਨ ਹੋਏ ਨੇ ਤੇ ਬੜੇ ਮਜ਼ਬੂਤ ਨੇ। ਔਰ ਤੁਸੀਂ ਦੇਖਿਆ ਹੋਵੇਗਾ ਫੌਜ ਦੇ ਵਿੱਚ ਵੀ ਜਿਹੜੇ ਬੱਚੇ ਕਿਸਾਨਾਂ ਦੇ ਹੀ ਨੇ।
ਬਿਲਕੁਲ ਜੀ।
ਜਿਹੜੀ 90% ਜਿਹੜੀ ਫੌਜ ਹੈ ਉਹ ਕਿਸਾਨਾਂ ਦੀ ਫੌਜ ਹੈ। ਤੇ ਇਸ ਵਾਸਤੇ ਜਵਾਨ ਤੇ ਕਿਸਾਨ 'ਚ ਕੋਈ ਫਰਕ ਨਹੀਂ ਹੈਗਾ।
ਬਿਲਕੁਲ ਜੀ।
ਜਿਹੜਾ ਕਿਸਾਨ ਹੈ ਉਹ ਆਪਦੇ ਬੱਚੇ ਭੇਜ ਕੇ ਦੇਸ਼ ਦੀ ਸੇਵਾ ਵੀ ਕਰਦਾ ਹੈ ਔਰ ਮਿੱਟੀ ਨੂੰ ਪੱਟ ਕੇ ਉਹਦੇ 'ਚ ਉਗਾ ਕੇ ਉਹ ਆਪਣੇ ਸਾਡੇ ਦੇਸ਼ ਦੀ ਸੇਵਾ ਉਸ ਤਰ੍ਹਾਂ ਵੀ ਕਰਦਾ ਹੈ।
ਬਿਲਕੁਲ।
ਤੇ ਸਾਡੇ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਇੱਕ ਸੇਧ ਦੀ ਜ਼ਰੂਰਤ ਹੈ, ਜੋ ਕਿ ਜਿਹਦੇ 'ਚ ਅਸੀਂ ਫੇਲ ਹੋਏ ਹਾਂ, ਪੇਰੈਂਟਸ, ਅਸੀਂ ਮਾਂ ਬਾਪ ਫੇਲ ਹੋਏ ਨੇ, ਬੱਚਿਆਂ ਦਾ ਕੋਈ ਦੋਸ਼ ਨਹੀਂ ਉਹਦੇ 'ਚ।
ਬਿਲਕੁਲ ਜੀ। ਕਿਸ ਤਰ੍ਹਾਂ ਸਮਝਦੇ ਹੋ ਸਰ ਕਿ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਆ ਪੜ੍ਹਾਈ ਕਰਦੇ ਆ, ਪਲੱਸ 2 ਕਰਦੇ ਆ, ਨਾਲ ਦੀ ਨਾਲ ਹੀ ਬਾਹਰ ਜਾਣ ਦੀ ਗੱਲਾਂ ਸੋਚਣ ਲੱਗ ਪੈਂਦੇ ਨੇ ਜੀ। ਇਹ ਕੀ ਸਹੀ ਹੈ ਟ੍ਰੈਂਡ ਹੈ ਕਿ ਜਾਂ ਮਤਲਬ ਆਪਾਂ ਇਹ ਸਮਝੀਏ ਕਿ ਮਤਲਬ ਇੱਕ ਟ੍ਰੈਂਡ ਚੱਲ ਪਿਆ ਕਿ ਮੈਂ ਬਾਹਰ ਜਾਣਾ ਹੈ, ਜਾ ਕੇ ਤਾਂ ਕੰਮ ਤਾਂ ਉੱਥੇ ਵੀ ਕਰਨਾ ਹੈ ਜੀ।
ਉੱਥੇ ਤਾਂ ਜ਼ਿੰਦਗੀ ਬਹੁਤ ਟਫ ਜ਼ਿੰਦਗੀ ਹੈ, ਮੈਨੂੰ ਪਤਾ ਹੈ। ਬਾਹਰ ਵੇਖੋ, ਮੇਰੀ ਬੇਟੀ ਆਰਮੀ 'ਚ, ਤੁਹਾਨੂੰ ਪਤਾ ਮੇਜਰ ਸਾਹਿਬ ਹੈ, ਗਾਇਨੋਕੋਲੋਜਿਸਟ ਡਾਕਟਰ ਹੈ ਔਰ ਉਹ ਯੂਨਾਈਟਿਡ ਨੇਸ਼ਨ ਦੇ ਵਿੱਚ ਸਿਲੈਕਟ ਹੋਈ ਸੀ ਔਰ ਬਾਹਰਲੇ ਦੇਸ਼ ਉਹਨੇ ਨੌਕਰੀ ਕੀਤੀ, ਸਰਕਾਰੀ ਨੌਕਰੀ ਆਰਮੀ ਦੀ ਤਰਫੋਂ, ਆਪਣੇ ਦੇਸ਼ ਦੀ ਤਰਫੋਂ। ਔਰ ਉਹ 1.5 ਸਾਲ ਰਹਿ ਕੇ ਆਈ ਔਰ ਉਹ ਜਦੋਂ ਵਾਪਸ ਆਉਂਦੀ ਸੀ, ਉਹ ਇਹੀ ਕਹਿੰਦੀ ਸੀ ਕਿ ਪਾਪਾ, ਪਤਾ ਨਹੀਂ ਲੋਕ ਬਾਹਰ ਕਿਉਂ ਜਾਂਦੇ ਨੇ, ਜੋ ਕੁਛ ਆਪਣੇ ਇੰਨਾ ਸੁੰਦਰ ਦੇਸ਼ ਹੈ ਆਪਣਾ, ਔਰ ਉਹਨਾਂ ਸੁੰਦਰ ਦੇਸ਼ ਦੇ ਵਿੱਚ ਸਾਡਾ ਜਿਹੜਾ ਪੰਜਾਬ ਹੈ, ਪੰਜ ਪਾਣੀਆਂ ਦੀ ਧਰਤੀ, ਉਹ ਤਾਂ ਹੋਰ ਵੀ ਬਹੁਤ ਸੁੰਦਰ ਹੈ।
ਬਿਲਕੁਲ ਜੀ।
ਤੇ ਵੀ ਛੱਡ ਕੇ ਕਿਉਂ ਜਾਂਦੇ ਨੇ? ਉਹ ਪਤਾ ਨਹੀਂ ਮਾਂ ਬਾਪ ਵੀ ਬੱਚਿਆਂ ਨੂੰ ਬਾਹਰ ਕਿਉਂ ਭੇਜਦੇ ਨੇ। ਧਰਮਿੰਦਰ ਜੀ, ਮੈਂ ਇੱਕ ਦਿਨ ਆਪਣੀ ਪਹਿਲਾਂ ਵੀ ਗੱਲ ਹੋਈ ਸੀ, ਬੱਚਿਆਂ ਨੂੰ ਸਹੀ ਰਸਤਾ ਦਿਖਾਉਣ ਵਾਸਤੇ ਸਭ ਤੋਂ ਵੱਡਾ ਰੋਲ ਮਾਂ ਬਾਪ ਦਾ ਹੁੰਦਾ ਹੈ।
ਬਿਲਕੁਲ ਜੀ।
ਤੇ ਮਾਂ ਤਾਂ ਸਿਰਫ ਦੋ ਤਿੰਨ ਚੀਜ਼ਾਂ ਦੇ ਸਕਦੀ ਹੈ, ਉਹ ਮਮਤਾ ਦੇ ਸਕਦੀ ਹੈ, ਉਹ ਖਾਣਾ ਦੇ ਸਕਦੀ ਹੈ, ਲਾਡ ਪਿਆਰ ਦੇ ਸਕਦੀ ਹੈ। ਅਸਲੀ ਰੋਲ ਹੈ ਫਾਦਰ ਦਾ। ਮੈਂ ਇੱਕ ਜਗ੍ਹਾ ਤੇ ਇੱਕ ਫੋਟੋ ਵੇਖੀ ਸੀ ਜਿਹਦੇ 'ਚ ਇੱਕ ਮਦਰ ਆਪਣੇ ਬੱਚੇ ਨੂੰ ਗੋਦੀ 'ਚ ਲੈ ਕੇ ਬੈਠੀ ਹੈ ਔਰ ਜਿਹੜਾ ਉਹਦਾ ਹਸਬੈਂਡ ਹੈ ਉਹ ਥੱਲੇ ਬੈਠਾ, ਉਹਨੂੰ ਆਪਦੇ ਕੰਧਾਂ ਤੇ ਬਿਠਾ ਕੇ ਆਪਣੀ ਵਾਈਫ ਨੂੰ, ਤੇ ਪੂਰਾ ਲੋਡ ਤਾਂ ਫਾਦਰ ਤੇ ਹੁੰਦਾ ਹੈ।
ਬਿਲਕੁਲ।
ਤੇ ਫਾਦਰ ਦੀ ਜ਼ਿੰਮੇਵਾਰੀ ਹੈ ਕਿ ਬੱਚੇ ਵੱਲ ਧਿਆਨ ਦੇਵੇ, ਬੱਚੇ ਨੂੰ ਇੱਕ ਟੈਕਨੀਕ ਨਾਲ ਪਾਲੇ, ਬੈਲੈਂਸ ਬਣਾ ਕੇ ਪਾਲੇ। ਇੱਕ ਏਜ ਤੱਕ ਬੱਚੇ ਨੂੰ ਆਪਣਾ ਆਪਣਾ ਉਹਦੇ ਤੇ ਸਖਤੀ ਵੀ ਕਰੋ, ਉਹਨੂੰ ਨਰਮੀ ਵੀ ਰੱਖੋ ਉਹਦੇ ਤੇ, ਉਹਦੀ ਜ਼ਰੂਰਤਾਂ ਨੂੰ ਜਿਹੜੀਆਂ ਜਾਇਜ਼ ਨੇ ਉਹ ਪੂਰੀਆਂ ਕਰੋ। ਜੇ ਨਜਾਇਜ਼ ਕਰਦਾ ਤਾਂ ਉਹਨੂੰ ਸਮਝਾਓ ਵੀ ਇਹ ਤੁਹਾਨੂੰ ਕਿਉਂ ਇਸ ਤੋਂ ਮੈਂ ਰੋਕ ਰਿਹਾ। ਬੱਚੇ ਦੇ ਦਿਮਾਗ 'ਚ ਇਹ ਚੀਜ਼ ਪਾਓ ਤੇ ਬਚਪਨ ਤੋਂ ਬੱਚੇ ਨੂੰ ਸੰਸਕਾਰ ਵੀ ਸਿਖਾਓ, ਧਾਰਮਿਕ ਬਾਰੇ ਗੱਲਾਂ ਦੱਸੋ, ਜਿਵੇਂ ਕਿ ਜਿਸ ਧਰਮ ਨੂੰ ਮੈਂ ਬਿਲੋਂਗ ਕਰਦਾ, ਮੇਰੇ ਬੱਚੇ ਵੀ ਉਹੀ ਫਾਲੋ ਕਰ ਰਹੇ ਨੇ ਕਿ ਸਾਡਾ ਫਾਦਰ ਮੰਨਦਾ ਸੀ ਤੇ ਅਸੀਂ ਵੀ ਉਹਨੂੰ ਮੰਨਦੇ ਹਾਂ। ਉਹਨਾਂ ਬਾਰੇ ਉਹਨਾਂ ਨੂੰ ਕਹਾਣੀਆਂ ਦੱਸੋ, ਉਹਨਾਂ ਨੂੰ ਸਮਝਾਓ, ਤਾਂ ਬੱਚੇ ਆਪਣੇ ਆਪ ਇੱਕ ਲਾਈਨ 'ਤੇ ਆਉਂਦੇ ਨੇ। ਪਰ ਬੱਚੇ ਬਾਹਰ ਜਾਣ ਦਾ ਨਾਮ ਨਹੀਂ ਲੈਣਗੇ। ਜਦੋਂ ਬੱਚੇ ਵਿਚਾਰੇ ਪੜ੍ਹ ਲਿਖ ਕੇ ਤੇ ਅੱਗੋਂ ਅੱਗੋਂ ਹੁਣ ਸਾਡੇ ਕੋਲ ਕੀ, ਕੁਛ ਨਹੀਂ ਹੈਗਾ, ਤੇ ਬਾਪ ਘਰੇ ਗਾਲਾਂ ਕੱਢਦਾ ਹੈ ਉਹਨਾਂ ਨੂੰ ਕਿ ਤੂੰ ਕੰਜਰ, ਤੂੰ ਹੁਣ ਵੱਡਾ ਹੋ ਗਿਆ, ਤੂੰ ਸਾਨੂੰ ਪਾਲਦਾ ਨਹੀਂ। ਤੇ ਫਿਰ ਉਹ ਕਹਿੰਦਾ ਜੀ ਮੈਂ ਤਾਂ ਬਾਹਰ ਜਾਣਾ। ਤੇ ਸਾਡੀ ਜ਼ਮੀਨ ਜਿਹੜੀ ਪੰਜਾਬ ਦੀ ਉਹ ਵਿਕ ਰਹੀ ਹੈ, ਤੇ ਜ਼ਮੀਨ ਵੇਚ ਵੇਚ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ ਹਾਂ ਔਰ ਬਾਹਰ ਬੱਚੇ ਵਿਚਾਰੇ ਰੁਲ ਰਹੇ ਨੇ ਉੱਥੇ।
ਕਈ ਪਿੰਡ ਤਾਂ ਅਜਿਹੇ ਨੇ ਜੀ, ਆਪਾਂ ਦੇਖਦੇ ਹਾਂ, ਬੜੇ ਲੋਕ ਸੋਸ਼ਲ ਮੀਡੀਆ ਤੇ ਵੀ ਦੇਖਦੇ ਹੋਣਗੇ, ਮੈਂ ਕਈ ਪਿੰਡਾਂ ਜਾ ਕੇ ਵੀ ਆਇਆ, ਪਿੰਡ ਦੇ ਪਿੰਡ ਖਾਲੀ ਹੋ ਗਏ ਜੀ, ਉਜਾੜ ਪਏ ਨੇ ਜੀ, ਗਲੀਆਂ ਸੁੰਨੀਆਂ ਹੋ ਗਈਆਂ ਜੀ, ਲੋਕ ਹੈ ਹੀ ਨਹੀਂ ਉਹ ਪਿੰਡਾਂ ਦੇ ਵਿੱਚ ਜੀ। ਆਪਣੇ ਵਾਲੇ ਪਾਸੇ ਤਾਂ ਹੁਣ ਇਸ ਤਰ੍ਹਾਂ ਦਾ ਹੁਣੇ ਟ੍ਰੈਂਡ ਚੱਲਿਆ ਬਾਹਰ ਜਾਣ ਦਾ, ਲੇਕਿਨ ਮੋਗਾ, ਜਲੰਧਰ ਵਾਲੇ ਪਾਸੇ ਜਾਓ ਤਾਂ ਬੜੇ ਪਿੰਡ ਨੇ ਜਿਹੜੇ ਖਾਲੀ ਹੋ ਗਏ ਨੇ ਜੀ।
ਟ੍ਰੈਂਡ ਚੱਲਿਆ ਹੈ। ਬਿਲਕੁਲ, ਜਲੰਧਰ ਤਾਂ ਮੈਂ ਬੱਚਾ ਸੀ ਜਦੋਂ, ਛੋਟਾ ਬੱਚਾ ਸੀ, ਤਾਂ ਮੈਨੂੰ ਪਤਾ ਚੱਲਦਾ ਸੀ ਇਹ ਇੰਨਾ ਸੋਹਣਾ ਪਿੰਡ ਕਿਉਂ ਬਣਿਆ? ਕਹਿੰਦੇ ਇਸ ਪਿੰਡ ਦੇ ਹਰ ਬੱਚਾ ਬਾਹਰ ਗਿਆ ਹੈ। ਇਹ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ 1973, 74, 75 ਦੀ।
ਮੇਰਾ ਜਨਮ ਵੀ ਨਹੀਂ ਹੋਇਆ ਸੀ।
ਕਿ ਹਰ ਬੰਦਾ ਵੀ ਇਹ ਇੰਨਾ ਪਿੰਡ ਤਾਂ ਸੋਹਣਾ ਬਣਿਆ ਕਿ ਇਹਨਾਂ ਦਾ ਬੱਚਾ ਬਾਹਰ ਫੋਰਨ ਕੰਟਰੀ ਗਿਆ, ਬਾਹਰ ਕੰਮ ਕਰਦਾ ਹੈ।
ਲੇਕਿਨ ਉਹ ਇਨਵੈਸਟਮੈਂਟ ਕਰਦੇ ਸੀ, ਹੁਣ ਮਾਂ ਪਿਓ ਵੀ ਨਾਲ ਲੈ ਗਏ ਨੇ ਤਾਂ ਉਹ ਪਿੰਡ ਹੀ ਖਾਲੀ ਹੋ ਗਿਆ।
ਪਿੰਡ ਹੀ ਖਾਲੀ ਹੋ ਗਿਆ। ਇਹ ਇੱਕ ਬਹੁਤ ਮਾੜਾ ਟ੍ਰੈਂਡ ਹੈ।
ਮੋਗੇ ਦਾ ਇੱਕ ਪਿੰਡ ਹੈ ਭਾਈਕੇ, ਮਤਲਬ ਮੈਂ ਅੱਜ ਤੋਂ 5-7 ਸਾਲ ਪਹਿਲਾਂ ਵੇਖਿਆ ਸੀਗਾ, ਉੱਥੇ ਗਿਆ ਸੀਗਾ, ਉੱਥੇ ਸਟੇਡੀਅਮ ਵੇਖਿਆ ਸਰ ਮੈਂ, ਬਹੁਤ ਸ਼ਾਨਦਾਰ ਸਟੇਡੀਅਮ ਸੀਗਾ ਜਿਹੜਾ ਆਪਣੇ ਸ਼ਹਿਰ 'ਚ ਵੀ ਨਹੀਂ ਹੈਗਾ ਜੀ।
ਹੂੰ ਹੂੰ
ਮਤਲਬ ਉੱਥੇ ਪਤਾ ਲੱਗਿਆ ਕਿ NRI ਹੈ, ਲੇਕਿਨ ਅੱਜ ਉੱਥੋਂ ਦੇ ਵੀ ਇਸੇ ਤਰ੍ਹਾਂ ਹੈ ਵੀ ਬੜੇ ਲੋਕ ਬਾਹਰ ਚਲੇ ਗਏ ਨੇ, ਕਈ ਮਕਾਨ ਹੀ ਖਾਲੀ ਪਏ ਨੇ। ਮਤਲਬ ਇਹ ਮੰਨ ਕੇ ਚੱਲ ਸਕਦੇ ਹਾਂ ਆਪਾਂ ਕਿ ਇਹ ਟ੍ਰੈਂਡ ਜ਼ਿਆਦਾ ਵਧੀਆ ਨਹੀਂ ਹੈਗਾ ਜੀ।
ਜ਼ਿਆਦਾ ਵਧੀਆ ਨਹੀਂ।
ਆਪਣਾ ਦੇਸ਼ ਹੈ, ਆਪਣੀ ਮਾਟੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ ਬਿਲਕੁਲ ਜੀ, ਬੱਚਿਆਂ ਨੂੰ ਮਾਂ ਬਾਪ, ਮਤਲਬ ਮੈਂ ਫਿਰ ਦੁਬਾਰਾ ਇਸ ਚੀਜ਼ 'ਤੇ ਸਟ੍ਰੈਸ ਕਰਾਂਗਾ ਕਿ ਫਾਦਰ is responsible, father ਦੀ ਜ਼ਿਆਦਾ ਰਿਸਪੋਂਸੀਬਿਲਿਟੀ ਹੈ।
ਤਾਂ ਉਹਦੇ ਵਾਸਤੇ।
ਫਾਦਰ ਸਾਰਾ ਦਿਨ ਬਿਜ਼ੀ ਰਹਿੰਦੇ ਨੇ ਆਪਦੇ ਬਿਜ਼ਨਸ 'ਚ, ਉਹ ਟਾਈਮ ਨਹੀਂ ਦਿੰਦੇ ਬੱਚਿਆਂ ਨੂੰ। ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਪੈਸੇ ਕਮਾ ਰਹੇ ਹਾਂ। ਜਦੋਂ ਕੋਈ ਗੱਲ ਕਰੋ ਤਾਂ ਕਹਿਣਗੇ ਜੀ ਅਸੀਂ ਬੱਚਿਆਂ ਵਾਸਤੇ ਕਰੀ ਜਾਂਦੇ ਹਾਂ।
ਬਿਲਕੁਲ।
ਉਹਨਾਂ ਨੂੰ ਇਹ ਨਹੀਂ ਪਤਾ ਕਿ ਬੱਚਿਆਂ ਨੂੰ ਟਾਈਮ ਨਾ ਦੇ ਕੇ ਤੁਸੀਂ ਇੱਕ ਬਹੁਤ ਵੱਡਾ ਨੁਕਸਾਨ ਕਰ ਰਹੇ ਹੋ।
ਬਿਲਕੁਲ।
ਬਹੁਤ ਵੱਡਾ ਨੁਕਸਾਨ ਕਰ ਰਹੇ ਹੋ। ਬੱਚਿਆਂ ਨੂੰ ਟਾਈਮ ਦਿਓ, ਬੱਚਿਆਂ ਦੇ ਨਾਲ ਟਾਈਮ ਬਿਤਾਓ, ਰਾਤ ਨੂੰ ਉਹਨਾਂ ਨਾਲ ਬੈਠੋ, ਸਵੇਰੇ ਬੈਠੋ, ਉਹਨਾਂ ਦੇ ਦਿਮਾਗ ਨੂੰ ਸਮਝੋ ਬੱਚਾ ਕੀ ਚਾਹੁੰਦਾ ਹੈ। ਜੇ ਬੱਚੇ ਦੇ ਦਿਮਾਗ ਨੂੰ ਬਾਪ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ। ਉਹਦੇ ਦਿਮਾਗ ਨੂੰ ਸਮਝ ਕੇ ਤੁਹਾਨੂੰ ਸਮਝ ਆ ਜਾਏਗੀ ਕਿ ਮੇਰਾ ਬੱਚਾ ਵੋਲੇਟਾਈਲ ਹੈ ਕਿ ਧਾਰਮਿਕ ਹੈ ਕਿ ਕਿਸ ਟਾਈਪ ਦੀ ਜ਼ਿੰਦਗੀ ਜੀਣ ਵਾਲਾ ਬੱਚਾ ਹੈਗਾ ਇਹ, ਤਾਂ ਉਹਨੂੰ ਉਸ 'ਤੇ ਤੁਸੀਂ ਮੋਲਡ ਕਰ ਸਕਦੇ ਹੋ ਉਸ ਤਰ੍ਹਾਂ।
ਸਰ, ਇਹ ਤਾਂ ਗੱਲਾਂ ਹੋ ਗਈਆਂ ਆਪਣੀਆਂ ਇੱਕ ਜਨਰਲ ਗੱਲਾਂ ਨੇ ਜੀ। ਕਰੋਨਾ ਕਾਲ 'ਚ ਜਦੋਂ ਤੁਸੀਂ ਕੰਮ ਕੀਤਾ ਸੀਗਾ, ਆਪਾਂ ਉਦੋਂ ਮੁਲਾਕਾਤ ਹੋਈ ਜੀ। ਤੁਸੀਂ ਮੇਰੇ ਤੋਂ ਪਹਿਲਾਂ ਵੀ, ਮਤਲਬ ਮੇਰੇ ਤੋਂ ਪਹਿਲਾਂ ਤੁਸੀਂ ਬਹੁਤ ਵੱਡੇ ਹੈਗੇ ਹੋ, smajseva ਤਾਂ ਬਹੁਤ ਪਹਿਲਾਂ ਤੋਂ ਕਰਦੇ ਹੋਵੋਗੇ, ਜਿਸ ਤਰ੍ਹਾਂ ਦੀ ਤੁਹਾਡੀ ਨੇਚਰ ਹੈਗੀ ਹੈ ਜੀ। ਕੋਈ ਇਸ ਤਰ੍ਹਾਂ ਦਾ ਕੋਈ ਇੱਕ ਲਮਹਾ ਜਿਹੜਾ ਯਾਦ ਹੋਵੇ ਕਿ ਜਦੋਂ ਇਹ ਪਤਾ ਲੱਗਿਆ ਹੋਵੇ ਕਿ ਮੈਂ ਦੇਸ਼ ਸੇਵਾ ਨਾਲ ਨਾਲ smajseva ਵੀ ਕਰ ਰਿਹਾ?
ਧਰਮਿੰਦਰ ਜੀ, ਜਿਹੜੀ smajseva ਹੈ ਨਾ, ਉਹ ਸੋਚ ਕੇ ਨਹੀਂ ਹੁੰਦੀ, ਇਹ ਇੱਕ ਇਨਹੈਰਿਟਡ ਚੀਜ਼ ਹੈ। ਤੁਹਾਡੇ ਅੰਦਰ ਬਚਪਨ ਤੋਂ ਹੀ ਜੇ ਇੱਕ ਸ਼ਮਤਾ ਹੈਗੀ, ਇੱਕ ਸੋਚ ਹੈਗੀ ਵੀ ਮੈਂ ਇਕੱਲੇ ਨੇ ਜ਼ਿੰਦਗੀ ਨਹੀਂ ਜੀਣੀ, ਕਿਉਂਕਿ ਗੁਰੂ ਨਾਨਕ ਦੇਵ ਦੀ ਵੀ ਇਹ ਇੱਕ ਸਿੱਖਿਆ ਸੀਗੀ ਕਿ ਨਾਮ ਵੀ ਜਪਣਾ ਹੈ ਤੇ ਕਰਮ ਵੀ ਕਰਨਾ ਤੇ ਵੰਡ ਕੇ ਵੀ ਛਕਣਾ ਹੈ।
ਬਿਲਕੁਲ ਜੀ।
ਤੇ ਵੰਡ ਕੇ ਛਕਣ ਦਾ ਮਤਲਬ ਹੀ smajseva ਹੈ ਕਿ ਜੋ ਕੁਛ ਵੀ ਤੁਹਾਡੇ ਕੋਲ ਹੈਗਾ ਤੁਸੀਂ ਉਹਨੂੰ ਹਿੱਸਿਆਂ 'ਚ ਵੰਡ ਦਿਓ, ਉਹਨੂੰ ਹਿੱਸਿਆਂ 'ਚ ਵੰਡ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਜੀਓ। ਕਿਉਂਕਿ ਬੰਦੇ ਦਾ ਜਿਹੜਾ ਸਟੇਟਸ ਹੈ ਉਹ ਤਿੰਨ ਤਰ੍ਹਾਂ ਜਾਣਿਆ ਜਾਂਦਾ ਜੀ: ਫਾਈਨੈਂਸ਼ੀਅਲ ਸਟੇਟਸ, ਉਸ ਤੋਂ ਬਾਅਦ ਸੋਸ਼ਲ ਸਟੇਟਸ ਔਰ ਉਸ ਤੋਂ ਬਾਅਦ ਰਿਲੀਜੀਅਸ ਸਟੇਟਸ। ਇਹ ਤਿੰਨ ਜਿਹੜੇ ਸਟੇਟਸ ਨੇ ਉਹਨੂੰ ਬੰਦਾ ਲੈ ਕੇ ਚੱਲਦਾ ਹੈ। ਤੇ smajseva ਇਹਨਾਂ ਤਿੰਨਾਂ ਅੰਗਾਂ ਦਾ ਇੱਕ ਬਹੁਤ ਹੀ ਤਕੜਾ ਇੱਕ ਪਾਰਟ ਹੈਗਾ ਇਹਦੇ ਵਿੱਚ, ਇਹਦਾ ਜ਼ਰੂਰੀ ਹੋਣਾ ਜ਼ਰੂਰੀ ਹੈ। ਤੇ ਮੈਂ ਬਚਪਨ ਤੋਂ ਹੀ, ਸਾਡੇ ਮਦਰ ਫਾਦਰ ਵੀ ਗਰੀਬਾਂ ਦੀ ਹੈਲਪ ਕਰਦੇ ਸੀ ਉਹਨਾਂ ਦਿਨਾਂ 'ਚ। ਮੈਂ ਜਦੋਂ, ਇਹ ਤਾਂ ਬਹੁਤ ਪਹਿਲਾਂ ਦੀ ਗੱਲ, 70s ਦੀ ਗੱਲ ਕਰ ਰਿਹਾ। ਤੇ ਜਿਵੇਂ ਮੈਂ ਜਦੋਂ ਆਰਮੀ 'ਚ ਸੀ, ਮੈਂ ਇੱਕ ਵਾਰੀ ਛੁੱਟੀ ਆਇਆ ਤੇ ਮੈਂ ਜਦੋਂ ਛੁੱਟੀ ਆਉਂਦਾ ਸੀ, ਮੈਂ ਕੋਈ ਨਾ ਕੋਈ ਸੇਵਾ ਕਰਦਾ ਹੁੰਦਾ ਸੀ। ਮੈਂ ਵੱਡੇ ਭਾਈ ਸਾਹਿਬ ਕੋਲ ਪੁੱਛਣਾ, ਕਿਉਂਕਿ ਮੈਂ ਤਾਂ ਲੋਕਾਂ ਨੂੰ ਜਾਣਦਾ ਘੱਟ ਸੀ, ਕਿ ਵੀ ਕਿਸੇ ਗਰੀਬ ਦੀ ਕੁੜੀ ਦੀ ਸ਼ਾਦੀ ਤੇ ਵੀ ਮੇਰੀ ਤਰਫੋਂ ਕੰਟਰੀਬਿਊਸ਼ਨ ਦਿਓ। ਤੇ ਇੱਕ ਵਾਰੀ ਜਦੋਂ ਮੇਰੇ 2 ਦਿਨ ਰਹਿ ਗਏ, ਮੈਂ ਕੋਈ ਇਸ ਤਰ੍ਹਾਂ ਦਾ ਮੈਨੂੰ ਨਹੀਂ ਮਿਲਿਆ, ਤੇ ਮੇਰੇ ਦਿਮਾਗ 'ਚ ਇਸ ਵੇਲੇ ਆਹੀ ਟਾਈਮ ਸੀ, 7:30 ਵਜੇ ਦਾ ਟਾਈਮ ਸੀ, ਤੇ ਮੈਂ ਮੇਰੇ ਮਾਮਾ ਜੀ ਦੇ ਬੇਟੇ ਦੇ ਘਰ ਚਲਾ ਗਿਆ। ਮੇਰਾ ਦੋਸਤ ਵੀ ਸੀ ਉਹ। ਮੈਂ ਉਹਨੂੰ ਪੁੱਛਿਆ ਜਾ ਕੇ ਕਿ ਆਪਣੇ ਪਿੰਡ 'ਚ ਯਾਰ ਕੋਈ ਕਿਸੇ ਨੂੰ ਕੋਈ ਹੈਲਪ ਦੀ ਜ਼ਰੂਰਤ ਹੈ, ਮੈਨੂੰ ਦੱਸ। ਤੇ ਉਹਨਾਂ ਨੇ ਕਿਹਾ ਜੀ ਆਪਣੇ ਪਿੰਡ ਦਾ ਗਰੀਬ ਹੈਗਾ, ਉਹਨਾਂ ਦੋਨਾਂ ਨੂੰ ਟੀਬੀ ਹੋ ਗਈ, ਮੀਆਂ ਬੀਬੀ ਨੂੰ, ਉਹਨਾਂ ਨੇ ਭਰਾਵਾਂ ਨੇ ਵੀ ਉਹਨਾਂ ਨੂੰ ਬਾਹਰ ਕੱਢਤਾ। ਤੇ ਫਿਰਨੀ ਤੋਂ ਬਾਹਰ ਵਿਚਾਰੇ ਇੱਕ ਰੋਡ ਦੇ ਉੱਤੇ ਇੱਕ ਤਰਪਾਲ ਪਾ ਕੇ ਉੱਥੇ ਉਹ ਰਹਿ ਰਹੇ ਨੇ। ਤੇ ਮੈਨੂੰ ਸੁਣ ਕੇ ਬੜਾ ਸ਼ੇਕਨ ਜਿਹਾ ਹੋਇਆ। ਮੈਂ ਉਹਨਾਂ ਨੂੰ ਕਿਹਾ ਮੈਨੂੰ ਲੈ ਕੇ ਚੱਲੋ ਉੱਥੇ। ਮੈਂ ਵੱਡੇ ਭਾਈ ਸਾਹਿਬ ਨੂੰ ਨਾਲ ਲੈ ਲਿਆ।
ਉੱਥੇ ਗਿਆ, ਠੰਡ ਦੇ ਦਿਨ ਸੀਗੇ ਤੇ ਰੀਅਲੀ ਵੇਖ ਕੇ ਮੇਰੀਆਂ ਅੱਖਾਂ ਭਰ ਆਈਆਂ। ਮੈਂ ਕਿਹਾ ਪਿੰਡ ਕਿਹੋ ਜਿਹਾ ਯਾਰ, ਪਿੰਡ 'ਚ ਤਾਂ ਲੋਕ ਬੜੀ ਹੈਲਪਫੁਲ ਹੁੰਦੇ ਨੇ, ਤੇ ਜੇਕਰ ਇਹਨਾਂ ਦੇ ਭਰਾਵਾਂ ਨੇ ਕੱਢ ਦਿੱਤਾ, ਇਹ ਗਰੀਬ ਹੈਗੇ ਜਾਂ ਵਿਚਾਰੇ ਨਹੀਂ ਕਰ ਸਕੇ ਉਹ, ਤਾਂ ਪਿੰਡ ਵਾਲੇ ਤਾਂ ਸੀਗੇ, ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਇੱਕ ਕਮਰਾ ਬਣਾ ਸਕਦੇ ਸੀ। ਮੈਂ ਵੱਡੇ ਭਾਈ ਸਾਹਿਬ ਨੂੰ ਬਹੁਤ ਗੁੱਸੇ ਹੋਇਆ ਔਰ ਉਹਨਾਂ ਦੇ ਮੈਂ ਰਿਸ਼ਤੇਦਾਰ ਵੀ ਬੁਲਾ ਲਏ ਔਰ ਉਹਨਾਂ ਨੂੰ ਮੈਂ ਕਿਹਾ ਵੀ ਕੱਲ੍ਹ ਤੋਂ ਇਹਦਾ ਕਮਰਾ ਬਣਨਾ ਸ਼ੁਰੂ ਹੋ ਜਾਏਗਾ। ਵੱਡੇ ਭਾਈ ਸਾਹਿਬ ਨੂੰ ਆਪਣਾ ਟਰੈਕਟਰ ਹੈਗਾ ਸੀ ਘਰੇ, ਟਰਾਲੀ, ਮੈਂ ਕਿਹਾ ਇੱਟਾਂ ਲਿਆਓ ਤੁਸੀਂ, ਔਰ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਘੱਟ ਤੋਂ ਘੱਟ ਇੱਕ ਨਾ ਇਹ ਸੇਵਾ ਕਰ ਦਿਓ ਤੁਸੀਂ, ਲੇਬਰ ਦੀ ਆਪਾਂ ਨੂੰ ਖਰਚਾ ਨਾ ਪਵੇ। ਤੇ ਅਸੀਂ ਧਰਮਿੰਦਰ ਜੀ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਦਾ ਇੱਕ ਘਰ ਬਣਾ, ਇੱਕ ਕਮਰਾ ਬਣਾ ਤਾ, ਨਾਲ ਰਸੋਈ ਬਣਾ ਕੇ ਉਹਨਾਂ ਦੇ ਰਹਿਣ ਵਾਸਤੇ ਜਗ੍ਹਾ ਬਣਾ ਦਿੱਤੀ। ਤਾਂ ਮੇਰਾ ਕਹਿਣ ਦਾ ਮਤਲਬ ਵੀ ਜੇਕਰ ਤੁਸੀਂ ਵੇਖੋ, ਮੈਂ ਇੱਕ ਚੀਜ਼ ਦਾ ਬਹੁਤ ਵੱਡਾ ਮੰਨਣ ਵਾਲਾ ਚੀਜ਼ ਆ, ਉਹ ਇਹ ਹੈ ਕਿ ਜੇ ਤੁਸੀਂ ਆਪਦਾ ਸੁੱਖ ਮੰਗਦੇ ਹੋ ਤੇ ਕੀ ਤੁਸੀਂ ਦੂਜਿਆਂ ਦਾ ਸੁੱਖ ਸੋਚਦੇ ਹੋ? ਤੁਸੀਂ ਕਹਿੰਦੇ ਹੋ ਵੀ ਮੇਰੇ ਬੱਚੇ ਸੁਖੀ ਰਹਿਣ, ਕੀ ਤੁਸੀਂ ਸਾਹਿਬਜ਼ਾਦਾ ਅਜੀਤ ਸਿੰਘ ਸਾਹਿਬ, ਸਾਹਿਬਜ਼ਾਦਾ ਜੁਝਾਰ ਸਿੰਘ ਸਾਹਿਬ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਸਾਹਿਬ, ਸਾਹਿਬਜ਼ਾਦਾ ਫਤਿਹ ਸਿੰਘ ਸਾਹਿਬ ਨੂੰ ਕਦੇ ਯਾਦ ਕਰਦੇ ਹੋ? ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹੋ? ਉਹਨਾਂ ਦੀ ਕੁਰਬਾਨੀ ਨੂੰ ਤੁਸੀਂ ਯਾਦ ਕਰੋਗੇ ਤਾਂ ਤੁਹਾਡੇ ਬੱਚੇ ਸੁਖੀ ਰਹਿਣਗੇ। ਜੋ ਤੁਸੀਂ ਦੂਜੇ ਨੂੰ ਦਿੰਦੇ ਹੋ ਉਹਦੇ 'ਤੇ ਤੁਹਾਡਾ ਹੱਕ ਬਣਦਾ ਮੰਗਣ ਦਾ। ਤੁਸੀਂ ਕਿਸੇ ਵਾਸਤੇ ਕੁਛ ਕਰਨਾ ਨਹੀਂ, ਪਰ ਪਰਮਾਤਮਾ ਦੇ ਅੱਗੇ ਤੇ ਨੱਕ ਰਗੜੀ ਜਾਣੇ ਨੇ, ਮੈਨੂੰ ਆਹ ਮਿਲ ਜਾਏ, ਮੈਨੂੰ ਮਿਲ ਜਾਏ, ਇਸ ਤਰ੍ਹਾਂ ਨਹੀਂ ਮਿਲ ਸਕਦਾ। ਤੁਹਾਡੇ 'ਚ ਭਾਵਨਾ ਹੋਣੀ ਚਾਹੀਦੀ ਹੈ ਕਿ ਯਾਰ ਸਭ ਸੁਖੀ ਰਹਿਣ, ਹੇ ਸੱਚੇ ਪਾਤਸ਼ਾਹ ਸਭ ਨੂੰ ਦੋ ਟਾਈਮ ਦਾ ਅੰਜਲ ਬਖਸ਼ੀ। ਮੇਰੀ ਇਸ ਹਰ ਰੋਜ਼ ਸਵੇਰੇ ਉੱਠ ਕੇ, ਵੈਸੇ ਤਾਂ ਪਰਸਨਲ ਚੀਜ਼ ਹੈ, ਮੈਂ ਸਵੇਰੇ ਮੇਰੀ ਵਾਈਫ ਵੀ ਤੇ ਮੈਂ ਹੀ, ਅਸੀਂ 2-3 ਕਿਲੋ 4 ਕਿਲੋ ਅਸੀਂ ਦਾਣੇ ਪਾਉਣੇ ਆ ਬਾਹਰ ਪੱਖੀਆਂ ਨੂੰ, ਔਰ ਨਾਲ ਮੇਰੀ ਅਰਦਾਸ ਹੁੰਦੀ ਹੈ, ਸੱਚੇ ਪਾਤਸ਼ਾਹ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਰਪਾ ਕੀਤੀ ਤੁਸੀਂ ਮੈਨੂੰ ਇਹ ਸੇਵਾ ਬਖਸ਼ਿਸ਼ ਕੀਤੀ ਹੈ, ਮੈਨੂੰ ਇਹ ਸੇਵਾ ਬਖਸ਼ ਕਰਦੇ ਰੱਖਣਾ ਮਰਦੇ ਦਮ ਤੱਕ। ਉਹ ਸੱਚੇ ਪਾਤਸ਼ਾਹ ਜੋ ਵੀ ਜੀਵ ਜੰਤੂ ਇਸ ਸੰਸਾਰ 'ਤੇ ਹੈ ਸਭ ਨੂੰ ਦੋ ਟਾਈਮ ਦਾ ਅੰਜਲ ਬਖਸ਼ਿਸ਼ ਕਰਨਾ। ਤੁਸੀਂ ਇਹ ਨਾ ਜ਼ਰੂਰ ਰੱਖੋ ਕਿ ਯਾਰ ਕੋਈ ਭੁੱਖਾ ਨਾ ਸਵੇਂ ਤਾਂ ਤੁਹਾਨੂੰ ਵੀ ਰੱਜ ਕੇ ਰੋਟੀ ਮਿਲੇਗੀ, ਕੋਈ ਬੰਦਾ ਕੱਪੜੇ ਬਗੈਰ ਨਾ ਰਵੇ ਤੁਹਾਨੂੰ ਵੀ ਕੱਪੜੇ ਮਿਲਣਗੇ, ਲੋਕਾਂ ਦੇ ਬੱਚੇ ਸੁਖੀ ਵਸਣ ਤੁਹਾਡੇ ਵੀ ਬੱਚੇ ਸੁਖੀ ਰਹਿਣਗੇ। ਤੁਸੀਂ ਹੁਣ ਉਹਨਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਜ਼ਰੂਰ ਯਾਦ ਕਰਿਆ ਕਰੋ। ਤਾਂ ਇਹ ਇਸ ਤਰ੍ਹਾਂ ਦੀ ਜੇਕਰ ਸੋਚ ਹੈਗੀ ਹੈ ਤਾਂ ਤੁਹਾਡੀ ਲਾਈਫ ਠੀਕ ਹੈ।
ਸਰ, ਤੁਸੀਂ ਫੌਜ 'ਚ ਰਹੇ ਹੋ ਜੀ, ਇੱਕ ਫੌਜੀ ਦਾ ਜੀਵਨ ਕਿਸ ਤਰ੍ਹਾਂ ਦਾ ਹੁੰਦਾ ਹੈ? ਤੁਸੀਂ ਕਿੱਥੇ ਕਿੱਥੇ ਪੋਸਟਿੰਗ ਰਹੇ ਤਾਂ ਕਿਸ ਤਰ੍ਹਾਂ ਜੀਵਨ ਵੇਖਿਆ ਜੀ? ਬੜੀ ਟਫ ਲਾਈਫ ਹੁੰਦੀ ਹੈ ਜੀ।
ਜਿਹੜੀ ਫੌਜ ਹੈ ਨਾ ਜੀ, ਜਦੋਂ ਅਸੀਂ ਜੁਆਇਨ ਕਰਦੇ ਹਾਂ ਉਦੋਂ ਤਾਂ ਸਾਡੇ ਮਾਂ-ਬਾਪ ਦੇ ਦਿਲ 'ਚ ਵੀ ਹੁੰਦੀ ਪੁੱਤਰ ਸਾਡਾ ਫੌਜ 'ਚ ਜਾਵੇ ਤੇ ਸਾਡੀ ਰੋਟੀ ਮਿਲੇਗੀ ਸਾਨੂੰ, ਤੇ ਬੱਚਿਆਂ ਦੇ ਮਨ 'ਚ ਵੀ ਹੁੰਦਾ ਵੀ ਮੈਂ ਜਾਵਾਂਗਾ ਮੈਨੂੰ ਪੇ ਮਿਲੇਗੀ, ਮੈਨੂੰ ਤਨਖਾਹ ਮਿਲੇਗੀ, ਮੈਨੂੰ ਉੱਥੇ ਫਰੀ ਕੁਛ ਸਹੂਲਤਾਂ ਹੈਗੀਆਂ ਨੇ ਉਹ ਮਿਲਣਗੀਆਂ। ਪਰ ਜਦੋਂ ਟ੍ਰੇਨਿੰਗ ਕਰਦੇ ਹਾਂ ਤਾਂ ਉਹਦੇ ਵਿੱਚ ਆਸਾਮੀ ਵੀ ਨੇ, ਉਹਦੇ ਉੜੀਆ ਦੇ ਲੋਕ ਨੇ, ਹਰ ਇੱਕ ਸਟੇਟ ਦੇ ਬੱਚੇ ਉਹਦੇ 'ਚ 17 ਸਾਲ ਤੋਂ ਲੈ ਕੇ 21 ਸਾਲ ਤੱਕ ਦੀ ਉਮਰ ਦੇ ਬੱਚੇ ਹੁੰਦੇ ਨੇ। ਤੇ ਪਹਿਲਾਂ ਪਹਿਲਾਂ 4-6 ਮਹੀਨੇ ਆਪਸ 'ਚ ਲੜਾ ਲੜਾਈ ਵੀ ਹੁੰਦੀ ਹੈ ਆਪਸ 'ਚ ਵੀ, ਕਿਉਂਕਿ ਮਿਲਦੇ ਨਹੀਂ, ਵਿਚਾਰ ਨਹੀਂ ਮਿਲਦੇ। ਫਿਰ ਜਦੋਂ ਇੱਕ ਦੂਜੇ ਦੇ ਵਿਚਾਰ ਸਮਝ ਆਉਂਦੇ ਤਾਂ ਇੱਕ ਪਰਿਵਾਰ ਬਣ ਜਾਂਦਾ। ਉਸ ਯੂਨਿਟ ਚਲੇ ਗਏ ਤੇ ਯੂਨਿਟ ਫਿਰ ਯੂਨਿਟ ਨਹੀਂ ਰਹਿ ਜਾਂਦੀ, ਉਹ ਇੱਕ ਸਾਡਾ ਪਰਿਵਾਰ ਬਣ ਜਾਂਦਾ। ਉਹਦੇ ਦਿਮਾਗ ਦੇ ਵਿੱਚੋਂ ਘਰ ਦੀ ਰੋਟੀ ਨਿਕਲ ਜਾਂਦੀ ਹੈ, ਕਿ ਮੈਂ ਜਿਹੜੀ ਨੌਕਰੀ ਕਰਨਾ, ਮੈਂ ਕਿਤੇ ਇੱਕ ਕਮਾਈ ਕਰਨ ਵਾਸਤੇ ਆਇਆ। ਉਹ ਨਿਕਲ ਕੇ ਇੱਕ ਸੇਵਾ ਸ਼ੁਰੂ ਹੋ ਜਾਂਦੀ ਹੈ। smajseva ਸਾਡੀ ਫੌਜ ਤੋਂ ਹੀ ਆਪਸ 'ਚ ਮੇਲ ਜੋਲ ਤੋਂ ਸ਼ੁਰੂ ਹੋ ਜਾਂਦੀ ਹੈ। ਕਿਸੇ ਦੀ ਭੈਣ ਦਾ ਵਿਆਹ ਹੈ, ਉਹਨੇ ਕਹਿਣਾ ਮੇਰੀ ਭੈਣ ਦਾ ਵਿਆਹ, ਤੇ ਅਸੀਂ ਕਹਿੰਦੇ ਪੈਸੇ ਹੈਗੇ ਨਹੀਂ ਤਾਂ ਆਪਾਂ ਸਾਰੇ ਯੂਨਿਟ ਵਾਲੇ ਬੰਦੇ ਹੈਗੇ, ਪੈਸੇ ਇਕੱਠੇ ਕਰਕੇ ਆਪਾਂ ਇਹਦੀ ਹੈਲਪ ਕਰ ਦਈਏ, ਜਾ ਕੇ ਵਿਆਹ ਕਰਕੇ ਆ ਜਾਏਗਾ। ਤੇ ਸਾਡੀ ਸੇਵਾ ਉੱਥੇ ਸ਼ੁਰੂ ਹੋ ਜਾਂਦੀ ਹੈ। ਤੇ ਸਾਡੇ ਜੇ ਉਹ ਇੱਕ ਪਰਿਵਾਰ ਦੀ ਭਾਵਨਾ, ਉੱਥੇ ਕੋਈ ਮਾਇਨੇ ਨਹੀਂ ਰੱਖਦਾ ਵੀ ਇਹ ਕਿਸ ਕੌਮ ਤੋਂ ਬਿਲੋਂਗ ਕਰਦਾ ਹੈ, ਵੀ ਇਹ ਹਿੰਦੂ ਹੈ ਕਿ ਸਿੱਖ ਹੈ ਕਿ ਈਸਾਈ ਹੈ ਕਿ ਮੁਸਲਮਾਨ ਹੈ। ਉਹ ਸਭ ਅਸੀਂ ਇੱਕ ਤਰ੍ਹਾਂ ਭੈਣ ਭਰਾ, ਸਾਡਾ ਇੱਕ ਪਰਿਵਾਰ ਹੁੰਦਾ ਹੈ। ਤੁਸੀਂ ਇੱਥੇ ਹੀ ਦੇਖੋਗੇ ਸਾਡੇ ਮੁੰਡੇ, ਅਸੀਂ ਸਭ ਰਲ ਕੇ ਰਹਿੰਦੇ ਹਾਂ, ਅਸੀਂ ਸਾਰੇ ਫੌਜੀ।
ਬਿਲਕੁਲ।
ਅਸੀਂ ਕਦੇ ਵੀ ਧਰਮ ਦੀ ਗੱਲ ਨਹੀਂ ਕਰਦੇ। ਸਾਡੇ ਜਿਹੜੇ ਗਰੁੱਪ ਬਣੇ ਨੇ ਉਹਦੇ 'ਚ ਵੀ ਅਸੀਂ ਰੋਕਿਆ ਹੈ ਵੀ ਕੋਈ ਵੀ ਧਰਮ ਦੀ ਗੱਲ ਨਹੀਂ ਕਰੇਗਾ, ਕਿਉਂਕਿ ਜਿਹੜਾ ਫੌਜ ਹੈ ਉਹ ਧਰਮ ਤੋਂ ਉੱਪਰ ਹੈ।
ਬਿਲਕੁਲ ਜੀ, ਦੇਸ਼ ਸਭ ਤੋਂ ਵੱਡਾ ਜੀ, ਦੇਸ਼ ਸੇਵਾ ਸਭ ਤੋਂ ਉੱਪਰ ਹੈ ਜੀ।
ਫੌਜ ਖੁਦ ਹੀ ਇੱਕ ਧਰਮ ਹੈ।
ਬਿਲਕੁਲ ਹੈ ਜੀ। ਕਦੇ ਕੋਈ ਜੰਗ ਵਗੈਰਾ ਵੇਖੀ ਹੋਵੇ ਜਾਂ ਕੋਈ ਐਕਸਪੀਰੀਅੰਸ ਹੋਵੇ ਇਸ ਟਾਈਪ ਦਾ ਜੀ?
ਮੇਰੇ ਤੇ ਇੱਕ ਐਕਸਪੀਰੀਅੰਸ ਤਾਂ ਮੈਂ ਜਦੋਂ ਕੈਪਟਨ ਸੀਗਾ, ਮੇਰੀ ਪੋਸਟਿੰਗ ਹੋਈ ਸੀ ਸ਼੍ਰੀਨਗਰ। ਅੱਜ ਮੈਂ ਰਿਪੋਰਟ ਕੀਤੀ, ਅਗਲੇ ਦਿਨ ਮੇਰੇ 'ਤੇ ਅਟੈਕ ਹੋ ਗਿਆ ਸੀ, ਗ੍ਰਨੇਡ ਦਾ ਅਟੈਕ ਹੋ ਗਿਆ ਸੀ। ਤੇ ਬਸ ਸੈਕਿੰਡਸ ਦਾ ਹੀ ਫਰਕ ਪਿਆ ਸੀ, ਜਿਹਦੇ 19 ਲੋਕ ਮਰ ਗਏ ਸੀ ਤੇ ਮੈਂ ਇਹਦੇ 'ਚ ਬਚ ਗਿਆ ਸੀ। ਤੇ ਜਿਸ ਡਿਊਟੀ 'ਤੇ ਮੈਂ ਗਿਆ ਸੀ, ਮੇਰੇ ਬੌਸ ਬ੍ਰਿਗੇਡੀਅਰ ਸਾਹਿਬ ਨੇ ਮੈਨੂੰ ਕਿਹਾ ਵੀ ਇਹ ਤੁਹਾਡਾ welcome ਹੈ ਹੋਇਆ ਵੈਲੀ ਦੇ ਵਿੱਚ। ਤੇ ਮੈਂ ਕਿਹਾ ਜੀ ਮੈਂ ਕੱਲ੍ਹ ਫਿਰ ਜਾਣ ਨੂੰ ਤਿਆਰ ਹਾਂ। ਵਾਈਫ ਮੇਰੀ ਨਾਲ ਸੀ, ਇਹ ਬੜੀ ਥੋੜ੍ਹੀ ਘਬਰਾ ਗਈ ਸੀ ਵੀ ਲੇਡੀਜ਼ ਹੁੰਦਾ ਹੀ ਹੈ। ਮੈਂ ਕਿਹਾ ਕੋਈ ਜੋ ਮਰਨਾ ਜੋ ਜੀਣਾ ਹੈ ਨਾ, ਬੰਦੇ ਦੇ ਵੱਸ 'ਚ ਨਹੀਂ ਹੈਗਾ, ਉਹ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ।
ਬਿਲਕੁਲ
ਜੇ ਜੀਣਾ ਤਾਂ ਜੀਣਾ, ਜੇ ਮਰਨਾ ਤਾਂ ਮਰਨਾ। ਤੇ ਮੌਤ ਤੋਂ ਜੇ ਜਿੰਨਾ ਬੰਦਾ ਡਰੇਗਾ ਨਾ, ਓਨਾ ਲਾਈਫ ਨੂੰ ਖਰਾਬ ਕਰ ਲੇਗਾ।
ਬਿਲਕੁਲ ਜੀ।
ਤੇ ਇੱਕ ਉਹ ਇੰਸੀਡੈਂਟ ਮੇਰੇ 'ਤੇ ਹੋਇਆ ਸੀ। ਇੱਕ ਇੰਸੀਡੈਂਟ ਹੋਇਆ ਸੀ, ਮੈਂ ਪੋਰਟ ਬਲੇਅਰ ਵੀ ਰਿਹਾ, ਉੱਥੇ ਵੀ ਸਾਡੀ ਇੱਕ ਟ੍ਰੇਨਿੰਗ ਚੱਲ ਰਹੀ ਸੀ, ਟ੍ਰੇਨਿੰਗ ਸਾਡੀ ਸਮੁੰਦਰ 'ਚ ਸੀਗੀ। ਉਹਦੇ 'ਚ ਵੀ ਮੈਂ ਇੱਕਦਮ ਡੁੱਬ ਗਿਆ ਸੀ। ਮੇਰੇ ਨਾਲ ਹੀ ਇੱਕ ਹੋਰ ਮੇਜਰ ਸਾਹਿਬ ਸੀ, ਉਹਨਾਂ ਨੇ ਵੇਖ ਲਿਆ ਮੈਨੂੰ ਤਾਂ ਉਹਨਾਂ ਨੇ ਮੈਨੂੰ ਬਾਹਰ ਕੱਢਿਆ, ਕਿਉਂਕਿ ਸਾਡੀ ਟ੍ਰੇਨਿੰਗ ਇਸ ਟਾਈਪ ਦੀ ਸੀ ਕਿ ਮੈਂ ਦੋ ਮੁੰਡਿਆਂ ਦੇ ਨਾਲ ਹੀ ਉਹ ਕਰ ਰਿਹਾ ਸੀਗਾ। ਇੱਕ ਉਹ ਵੀ ਇੱਕ ਪਾਰਟ ਸੀ ਸਾਡੀ ਆਰਮੀ ਦੀ ਲਾਈਫ ਦਾ ਹੀ। ਤੇ ਤੀਜਾ ਜਦੋਂ ਕਾਰਗਿਲ ਯੁੱਧ ਆਇਆ, ਉਦੋਂ ਮੈਂ ਇੱਥੇ ਗੰਗਾਨਗਰ ਪੋਸਟਡ ਸੀਗਾ। ਤੇ fazilka ਦਾ ਜਿਹੜਾ ਬਾਰਡਰ ਹੈ ਉਹ ਬਹੁਤ ਹੀ ਸੈਂਸਿਟਿਵ ਬਾਰਡਰ ਹੈ। ਤਿੰਨ ਹਿੱਸਿਆਂ ਤੋਂ ਸਾਡੇ ਪਾਕਿਸਤਾਨ ਦੀ ਆਰਮੀ ਵਿੱਚ ਅਸੀਂ ਹੈਗੇ ਹਾਂ। ਸਾਡਾ ਬੜਾ ਨੁਕਸਾਨ ਵੀ ਹੋਇਆ ਸੀ ਉਦੋਂ ਜਦੋਂ ਕਾਰਗਿਲ ਦੀ ਲੜਾਈ ਲੱਗੀ ਹੈ। ਉਹ ਤੋਂ ਪਹਿਲਾਂ ਸੀਗੀ, ਸੋਰੀ, ਉਸ ਤੋਂ ਪਹਿਲਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ 71 ਦੀ ਲੜਾਈ 'ਚ।
ਬਿਲਕੁਲ, 71 ਚ ਹੋਇਆ ਸੀ।
ਤੇ ਜਦੋਂ ਇਹ ਕਾਰਗਿਲ ਦੀ ਲੜਾਈ ਚੱਲ ਰਹੀ ਸੀ ਤਾਂ ਉਦੋਂ ਲਗਭਗ ਡਿਸਾਈਡ ਹੋ ਗਿਆ ਸੀ ਕਿ ਵੀ ਸਾਨੂੰ ਵੈਸਟਰਨ ਬਾਰਡਰ ਖੋਲ੍ਹਣਾ ਪਏਗਾ।
ਠੀਕ।
ਤੇ ਅਸੀਂ ਬਿਲਕੁਲ ਸਟੈਂਡ ਟੂ ਸੀਗੇ, ਰੈਡੀ ਸੀਗੇ। ਔਰ ਮੈਂ ਉਦੋਂ ਵੀ ਆਪਣੇ abohar ਦੀ, ਕਿਉਂਕਿ ਮੈਂ ਇੱਥੋਂ ਬਿਲੋਂਗ ਕਰਦਾ ਸੀਗਾ, ਮੈਂ ਸੇਵਾ ਵੇਖ ਕੇ ਮੈਂ ਬੜਾ ਖੁਸ਼ ਹੁੰਦਾ ਸੀ, ਵੇਖੋ ਵੀ ਮੇਰਾ ਸ਼ਹਿਰ ਕਿੱਡਾ ਵਧੀਆ ਹੈ ਕਿ ਲੋਕ ਟਰਾਲੀਆਂ ਭਰ ਭਰ ਕੇ ਲੰਗਰ ਲੈ ਕੇ ਜਾਂਦੇ ਸੀ ਫੌਜ ਵਾਸਤੇ ਜਿਹੜੇ ਬਾਰਡਰ 'ਤੇ ਲੱਗੇ ਸੀਗੇ।
ਬਿਲਕੁਲ ਜੀ।
ਤੇ ਇਸ ਤਰ੍ਹਾਂ ਦੀ ਲਾਈਫ ਅਸੀਂ, ਕਿਉਂਕਿ ਕਿਸਾਨੀ ਏਰੀਆ ਆਪਣਾ, ਤੇ ਸਾਡੇ ਜਿਹੜੇ ਨਾ ਉਦੋਂ ਜਦੋਂ ਲੜਾਈ ਲੱਗਦੀ ਹੈ, ਉਦੋਂ ਇਕੱਲੀ ਫੌਜ ਲੜਾਈ ਨਹੀਂ ਲੱਗਦੀ, ਆਪਾਂ ਸਾਰੇ ਰਲ ਕੇ ਲੜਾਈ ਲੜਦੇ ਨੇ।
ਬਿਲਕੁਲ ਜੀ। ਬਿਲਕੁਲ ਸਰ, smajseva ਦੀ ਗੱਲ ਕਰੀਏ, ਹਰ smajseva 'ਚ ਤੁਸੀਂ ਅੱਗੇ ਵੇਖਦੇ ਹੋ। ਖੰਡਾ ਸਾਹਿਬ ਚੌਂਕ ਦੇ ਵਿੱਚ ਵੀ ਬਹੁਤ ਅੱਛਾ ਯੋਗਦਾਨ ਦਿੱਤਾ। ਧਰਮ ਬਾਰੇ ਕੀ ਵਿਚਾਰ ਹੈ ਆਪਣੇ ਜੀ?
ਜੋ ਧਰਮ ਹੈ ਧਰਮਿੰਦਰ ਜੀ, ਇਹਨੂੰ ਪਹਿਲਾਂ ਸਮਝਣ ਦੀ ਲੋੜ ਹੈ। ਕਈ ਲੋਕ ਕਮਿਊਨਿਟੀ ਨੂੰ ਧਰਮ ਨਾਲ ਜੋੜ ਲੈਂਦੇ ਨੇ, ਜਿਵੇਂ ਕਿ ਹਿੰਦੂ ਇੱਕ ਧਰਮ ਨਹੀਂ ਹੈਗਾ, ਇਹ ਕੌਮ ਹੈ। ਹਿੰਦੂਇਜ਼ਮ ਉਹ ਇੱਕ ਧਰਮ ਹੈ, ਹਿੰਦੂਤਵ ਇਹ ਧਰਮ ਹੈ। ਇਸੇ ਤਰ੍ਹਾਂ ਹੀ ਸਿੱਖ ਇੱਕ ਕਮਿਊਨਿਟੀ ਹੈ, ਕੌਮ ਹੈ। ਸਿੱਖੀਜ਼ਮ ਜੋ ਸਿੱਖੀ ਹੈ, ਇਹ ਧਰਮ ਹੈ। ਤੇ ਧਰਮ ਇੱਕ ਗਾਈਡਲਾਈਨਸ ਹੈ, ਸਾਡੀ ਇੱਕ ਬਾਈਬਲ ਹੈ, ਜਾਂ ਸਾਡੀ ਅਸੀਂ ਜ਼ਿੰਦਗੀ ਕਿਸ ਤਰ੍ਹਾਂ ਜੀਣੀ ਚਾਹੀਦੀ ਸਾਨੂੰ, ਉਹ ਸਾਡੀ ਗਾਈਡਲਾਈਨਸ ਸਾਨੂੰ ਦੱਸਦਾ ਹੈ ਕਿ ਤੁਹਾਨੂੰ ਜ਼ਿੰਦਗੀ ਕਿਵੇਂ ਜੀਣੀ ਚਾਹੀਦੀ ਹੈ। ਤਾਂ ਜੋ ਬੰਦਾ ਉਸ ਧਰਮ ਦੇ ਉੱਤੇ ਚੱਲਦਾ ਹੈ, ਉਹ ਸਿੱਖ ਹੈਗਾ, ਭਾਵੇਂ ਉਹ ਹਿੰਦੂ ਹੈ, ਭਾਵੇਂ ਉਹ ਸਿੱਖ ਹੈ, ਭਾਵੇਂ ਕੋਈ ਵੀ, ਭਾਵੇਂ ਮੁਸਲਮਾਨ ਹੈ, ਉਹ ਕਿਉਂਕਿ ਆਪਣੇ ਧਰਮ ਦੇ ਉਹਨੇ ਇੱਕ ਆਪਣੀ ਗਾਈਡਲਾਈਨਸ ਹੈ ਉਹਦੀ, ਉਹਨੂੰ ਫਾਲੋ ਕਰਕੇ ਜਾ ਰਿਹਾ ਅੱਗੇ। ਮੈਂ ਬਚਪਨ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ, ਮੇਰੇ ਤੇ ਉਹਨਾਂ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਮੈਂ ਹਮੇਸ਼ਾ ਹੀ ਹੱਥ ਜੋੜਦਾ ਹੁੰਦਾ। ਤੁਸੀਂ ਜੇ ਕਦੇ ਲਾਈਵ ਦਿਖਾਓ ਤਾਂ ਮੇਰੇ ਹਰ ਕਮਰੇ 'ਚ ਤੁਹਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਹੋਰ ਤੁਹਾਨੂੰ ਫੋਟੋ ਨਹੀਂ ਮਿਲੇਗੀ।
ਬਿਲਕੁਲ ਜੀ, ਸਾਹਮਣੇ
ਮੈਂ ਉਹਨਾਂ ਨਾਲ ਜੁੜਿਆ। ਔਰ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿੱਤੀ ਸੀ, ਜਦੋਂ ਵੱਡੇ ਸਾਹਿਬਜ਼ਾਦਾ ਸ਼ਹੀਦ ਹੋਏ ਤੇ ਉਹਨਾਂ ਨੇ ਚਮਕੌਰ ਦੀ ਗੜ੍ਹੀ ਤੇ ਨਾਅਰਾ ਮਾਰਿਆ ਸੀ, ਬੋਲੇ ਸੋ ਨਿਹਾਲ ਦਾ, ਤੇ ਨਾਲ ਦੇ ਸਿੱਖ ਕਹਿਣ ਲੱਗੇ ਕਿ ਮਹਾਰਾਜ, ਤੁਹਾਡੇ ਤਾਂ ਕੋਈ ਪੁੱਤਰ ਸ਼ਹੀਦ ਹੋਇਆ ਤੇ ਤੁਸੀਂ ਤਾਂ ਖੁਸ਼ੀ ਦਾ ਨਾਅਰਾ ਮਾਰ ਰਹੇ ਹੋ। ਉਹਨਾਂ ਨੇ ਕਿਹਾ, ਪਹਿਲਾਂ ਮੈਂ ਸ਼ਹੀਦ ਬਾਪ ਦਾ ਪੁੱਤਰ ਸੀ ਤੇ ਅੱਜ ਤੋਂ ਮੈਂ ਸ਼ਹੀਦ ਪੁੱਤਰ ਦਾ ਬਾਪ ਵੀ ਬਣ ਗਿਆ। ਉਹਨਾਂ ਨੇ ਸ਼ਹੀਦੀ ਦੇਣ ਲੱਗਿਆਂ ਆਪਦੀ ਵੀ ਤੇ ਆਪਦੇ ਪੁੱਤਰਾਂ ਦੀ ਵੀ ਤੇ ਸਭ ਦੀ ਦੇਣ ਲੱਗਾ, ਇਹ ਨਹੀਂ ਸੀ ਸੋਚਿਆ ਕਿ ਵੀ ਮੈਂ ਕਿਹਦੀ ਸ਼ਹੀਦੀ, ਮੈਂ ਵੀ ਕਿਹਨਾਂ ਵਾਸਤੇ ਮੈਂ ਸ਼ਹੀਦੀ ਦੇ ਰਿਹਾ। ਵੀ ਉਹਨਾਂ ਦੇ ਦਿਮਾਗ 'ਚ ਇਹ ਨਹੀਂ ਸੀ ਵੀ ਇਹ ਸਿੱਖ ਹੈ, ਇਹ ਹਿੰਦੂ ਹੈ, ਇਹ ਮੁਸਲਮਾਨ ਹੈ, ਈਸਾਈ ਹੈ, ਇਹ ਕੌਣ ਹੈ। ਉਹਨਾਂ ਨੇ ਧਰਮ ਦੀ ਰੱਖਿਆ ਕੀਤੀ, ਉਹਨਾਂ ਨੇ ਹਿੰਦੁਸਤਾਨ ਦੀ ਰੱਖਿਆ ਕੀਤੀ। ਜੇਕਰ ਆਪਾਂ ਇੱਥੇ ਬੈਠੇ ਹਾਂ, ਇੰਨੀ ਸੋਹਣੀ ਜ਼ਿੰਦਗੀ ਜੀ ਰਹੇ ਹਾਂ, ਤੇ ਇਹ ਜਿਹੜੀ ਦੇਣ ਹੈ, ਇਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਹੈ। ਐਤਕੀ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਇਸ ਵਾਰੀ ਪ੍ਰਸਾਰ ਥੋੜ੍ਹਾ ਸਹੀ ਹੋਇਆ ਹੈ। ਜਦੋਂ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਆਪਾਂ ਸੋਚਦੇ ਹਾਂ, ਤਾਂ ਮੈਂ ਨਹੀਂ ਸਮਝਦਾ ਵੀ ਕੋਈ ਵੀ ਇਸ ਤਰ੍ਹਾਂ ਕਿਸੇ ਵੀ ਧਰਮ ਦਾ ਬੰਦਾ ਇਸ ਤਰ੍ਹਾਂ ਹੋਵੇਗਾ ਜਿਹਦੀਆਂ ਅੱਖਾਂ ਨਾ ਭਰ ਆਉਂਦੀਆਂ ਹੋਣਗੀਆਂ। ਜਦੋਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਸਾਹਿਬ ਤੇ ਸਾਹਿਬਜ਼ਾਦਾ ਫਤਿਹ ਸਿੰਘ ਸਾਹਿਬ ਦੀ ਸ਼ਹੀਦੀ ਚੱਲ ਰਹੀ ਸੀ, ਉਹਨਾਂ ਦੀ ਦੀਵਾਰ ਚਿਣਿਆ ਜਾ ਰਿਹਾ ਸੀ ਤੇ ਤਿੰਨ ਵਾਰੀ ਦੀਵਾਰ ਡਿੱਗ ਪਈ, ਤਾਂ ਵਜ਼ੀਰ ਖਾਨ ਨੇ ਕਿਹਾ ਵੀ ਇਹਨਾਂ ਦੇ ਤੁਸੀਂ ਕਲਮ ਕਰ ਦਿਓ ਸਿਰ ਨੂੰ। ਤਾਂ ਉਹ ਜਿਹੜਾ ਕਲਮ ਕਰਨ ਵਾਲਾ ਸੀ, ਉਹਨੇ ਕਿਹਾ ਵੀ ਤੁਸੀਂ ਮੇਰੀ ਅੱਖਾਂ ਬੰਦ ਹੋਏ ਨੇ, ਛੋਟੇ ਬੱਚੇ ਨੂੰ ਮੈਂ ਵੇਖ ਨਹੀਂ ਸਕਦਾ। ਤੇ ਇਤਿਹਾਸ ਦੇ ਮੁਤਾਬਕ ਜੋ ਆਪਾਂ ਪੜ੍ਹਿਆ, ਉਹਦੇ 'ਚ ਲਿਖਿਆ ਜਾਂਦਾ ਹੈ, ਪੜ੍ਹਿਆ ਜਾਂਦਾ ਹੈ ਕਿ ਬਈ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਸਾਹਿਬ ਜੀ ਤਾਂ ਨਾਲੋਂ ਨਾਲ ਸ਼ਹੀਦ ਹੋ ਗਏ ਸੀਗੇ ਜੋ ਸਿਰ ਕਲਮ ਹੋਇਆ, ਤੇ ਪਰ ਫਤਿਹ ਸਿੰਘ ਸਾਹਿਬ ਜੋ 7 ਸਾਲ ਦੀ ਉਮਰ ਦੇ ਸੀਗੇ, ਉਹ 12.5 ਮਿੰਟ ਤੜਫੇ ਸੀ। ਤੇ 7 ਸਾਲ ਦੇ ਬੱਚੇ ਦਾ 12.5 ਮਿੰਟ ਤੜਫਣਾ, ਜੇ ਆਪਾਂ ਸੋਚ ਲਈਏ ਆਪਣੇ ਬੱਚੇ ਬਾਰੇ, ਤੇ ਮੈਂ ਨਹੀਂ ਸਮਝਦਾ ਵੀ ਆਪਣਾ ਇਹਨਾਂ ਸਾਰਿਆਂ ਦਾ, ਭਾਵੇਂ ਮੈਂ ਫੌਜ 'ਚ ਵੀ ਨੌਕਰੀ ਕੀਤੀ ਹੈ, ਇੰਨਾ ਵੱਡਾ ਦਿਲ ਕਿਸੇ ਦਾ ਹੋਏਗਾ, ਕਿਉਂਕਿ ਹਜ਼ਰਤ ਵੀ ਰੋ ਪਿਆ ਸੀ ਆਪਦੇ ਬੇਟੇ ਨੂੰ ਯਾਦ ਕਰਕੇ ਜਦੋਂ ਉਹਨਾਂ ਦੀ ਉਹ ਹੋਈ ਸੀ। ਤੇ ਮਤਲਬ ਵੀ ਫਿਰ ਇੱਕ ਉਹ ਵਿਸ਼ਾ ਦੂਸਰੀ ਤਰਫ ਚਲਾ ਜਾਂਦਾ ਹੈ। ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਉਸ ਦਿਨ ਮੇਰੇ ਘਰੇ ਸੰਤ ਆਏ ਸੀ ਇੱਥੋਂ ਦੇ ਹਰੀਪੁਰਾ ਵਾਲੇ ਬਾਬਾ ਬਲਦੇਵ ਸਿੰਘ ਜੀ, ਮੁਕਤਸਰ ਸਾਹਿਬ ਰਹਿੰਦੇ ਨੇ, ਉਹ ਸੇਵਾ ਕਰਦੇ ਨੇ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਬਾਬਾ ਜੀ, ਮੇਰੀ ਗੱਲ ਦਾ ਤੁਸੀਂ ਗੁੱਸਾ ਨਾ ਕਰਿਆ ਜੇ, ਮਾਈਂਡ ਨਾ ਕਰਿਆ ਜੇ, ਪਰ ਮੈਨੂੰ ਇੱਕ ਸ਼ਿਕਵਾ ਹੈ ਛੋਟਾ ਜਿਹਾ। ਕਹਿੰਦੇ, ਦੱਸੋ ਕਰਨਲ ਸਾਹਿਬ। ਮੈਂ ਕਿਹਾ ਜੀ, ਅਸੀਂ ਨਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਬਹੁਤ ਹੀ ਛੋਟੀ ਜਿਹੀ ਜਗ੍ਹਾ ਤੇ ਆਪਾਂ ਨੂੰ ਗੁਰੂ ਬਣਾ ਤਾ, ਛੋਟੀ ਜਗ੍ਹਾ ਦਾ। ਉਹ ਤਾਂ ਜਗਤ ਗੁਰੂ ਨੇ, ਉਹਨਾਂ ਨੇ ਕੁਰਬਾਨੀ ਕੋਈ ਸਿੱਖਾਂ ਵਾਸਤੇ ਥੋੜ੍ਹਾ ਕੀਤੀ ਹੈ। ਉਹਨਾਂ ਨੇ ਸਾਡੇ ਜਨੇਊ ਬਚਾਏ ਹਿੰਦੂਆਂ ਦੇ, ਉਹਨਾਂ ਨੇ ਕੁਰਬਾਨੀ ਕੀਤੀ। ਤੇ ਸਾਰੇ ਕਹਿੰਦੇ ਸਿੱਖਾਂ ਦੇ ਗੁਰੂ ਨੇ, ਸਿੱਖਾਂ ਦੇ ਗੁਰੂ ਨੇ, ਮੇਰੇ ਗੁਰੂ ਕਿਉਂ ਨਹੀਂ? ਉਹ ਉਹਨਾਂ ਦਾ ਪ੍ਰਚਾਰ ਗਲਤ ਹੋਇਆ। ਇਹ ਪ੍ਰਚਾਰ ਹੋਣਾ ਚਾਹੀਦਾ ਸਾਡਾ ਸਭ ਦਾ ਗੁਰੂ ਉਹ।
ਬਿਲਕੁਲ।
ਉਹ ਜਗਤ ਗੁਰੂ ਨੇ, ਉਹਨਾਂ ਦਾ ਕੋਈ ਉਹ ਆਪ ਉਹਨਾਂ ਦਾ ਇੱਕ ਬੁੱਕ ਉਹਨਾਂ ਨੇ ਆਪਦੀ ਲਿਖੀ ਆਪਦੀ ਜੀਵਨੀ ਉੱਤੇ, ਬਚਿੱਤਰ ਨਾਟਕ, ਤੁਸੀਂ ਜ਼ਰੂਰ ਪੜ੍ਹਨਾ ਉਹਨੂੰ।
ਬਿਲਕੁਲ।
ਉਹਦੇ 'ਚ ਉਹਨਾਂ ਨੇ ਪਿੱਛੋਂ ਲਿਆ ਕੇ ਲਿਖਿਆ ਉਹਨਾਂ ਨੇ, ਜਦੋਂ ਰਾਮਚੰਦਰ ਤੋਂ ਲੈ ਕੇ ਅੱਗੇ ਤੱਕ ਆਉਂਦੇ ਆਉਂਦੇ, ਅੱਗੇ ਫਿਰ ਬੇਦੀ ਕਿਵੇਂ ਆਏ, ਬੇਦੀ ਤੋਂ ਸੋਢੀ ਕਿਵੇਂ ਬਣੇ, ਸੋਢੀ ਤੋਂ ਬਾਅਦ ਅੱਗੇ ਅੱਗੇ ਇਹਨਾਂ ਨੇ ਕੀ ਕੀਤਾ, ਉਹ ਸਾਰਾ ਉਹਦੇ 'ਚ ਵਰਣਨ ਹੈ ਉਸ ਚੀਜ਼ ਦਾ। ਤਾਂ ਫਿਰ ਤੁਹਾਨੂੰ ਪਤਾ ਚੱਲਿਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਕੀ ਸੀਗੇ। ਜਦੋਂ ਮੈਂ ਛੋਟਾ ਸੀ ਤੇ ਮੈਂ ਸੋਚਦਾ ਸੀ ਇਹ ਤਾਂ ਬਹੁਤ ਨਾ ਗੁਰੂ ਸੀਗੇ, ਤੇ ਇਹਨਾਂ ਦੇ ਹੱਥ 'ਚ ਤਲਵਾਰ ਹੈ, ਬਹੁਤ ਤਕੜੇ ਸੀ ਤੇ ਵੀ ਗੁੱਸੇ ਵਾਲੇ ਸੀ। ਪਰ ਜਦੋਂ ਇਹਨਾਂ ਦੀ ਜੀਵਨੀ ਪੜ੍ਹੀ ਤੇ ਧਰਮਿੰਦਰ ਜੀ, ਅੱਖਾਂ ਤੁਹਾਡੀਆਂ ਖੁੱਲ੍ਹੀਆਂ ਖੁੱਲ੍ਹੀਆਂ ਰਹਿ ਜਾਣਗੀਆਂ ਵੀ ਇਸ ਤਰ੍ਹਾਂ ਦੇ ਸੰਤ ਤੇ ਸਿਪਾਹੀ ਨਹੀਂ ਹੋ ਸਕਦਾ ਕੋਈ। ਤੇ ਮੇਰੀ ਸਭ ਨੂੰ ਬੇਨਤੀ ਹੈ, ਪ੍ਰਚਾਰਕਾਂ ਨੂੰ ਖਾਸ ਤੌਰ ਤੇ, ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਨਾ ਇੱਕ ਛੋਟੀ ਜਿਹੀ ਕੌਮ ਦਾ ਗੁਰੂ ਨਾ ਬਣਾਓ, ਉਹ ਸਾਡਾ ਸਾਰਿਆਂ ਦਾ ਗੁਰੂ ਹੈ, ਉਹ ਜਗਤ ਦਾ ਗੁਰੂ ਹੈ। ਤੇ ਮੈਂ ਧਰਮ ਬਾਰੇ ਮੈਂ ਇਹ ਕਹਿਣਾ ਵੀ ਕਿਸੇ ਵੀ ਧਰਮ ਨੂੰ ਮੰਨੋ ਤੁਸੀਂ, ਤੁਹਾਡੇ ਦਿਲ ਦੇ ਵਿੱਚ ਇੱਕ ਇਹ ਹੋਣਾ ਚਾਹੀਦਾ ਵੀ ਮੈਂ ਮਦਦ ਕਰਨੀ ਹੈ, ਮੈਂ ਲੋਕਾਂ ਦੀ ਸੇਵਾ ਕਰਨੀ ਹੈ। ਜੇ ਸੇਵਾ ਭਾਵ ਹੈਗੀ ਹੈ ਤਾਂ ਧਰਮ ਵੀ ਹੈਗਾ, ਜੇ ਸੇਵਾ ਭਾਵ ਨਹੀਂ ਹੈਗੀ ਤਾਂ ਧਰਮ ਵੀ ਨਹੀਂ ਹੈਗਾ। ਇਹ ਇੱਕ ਬੜੀ ਪਰਸਨਲ ਚੀਜ਼ ਹੈ ਕਿ ਜੇਕਰ ਆਪਾਂ ਕਿਸੇ ਚੀਜ਼ ਨੂੰ ਪੜ੍ਹਾਂਗੇ, ਰਮਾਇਣ ਪੜ੍ਹਾਂਗੇ, ਮੈਂ ਰਮਾਇਣ ਪੜ੍ਹੀ ਹੈ, ਮੈਂ ਗੀਤਾ ਪੜ੍ਹੀ ਹੈ, ਮੈਂ ਬਾਈਬਲ ਪੜ੍ਹੀ ਹੈ, ਜੇਕਰ ਮੈਂ ਕੁਰਾਨ ਵੀ ਥੋੜ੍ਹੀ ਪੜ੍ਹੀ, ਥੋੜ੍ਹੀ ਬਹੁਤ ਜੀ, ਉਹਦੇ ਤੋਂ ਆਪਾਂ ਨੂੰ ਗਿਆਨ ਮਿਲਦਾ ਹੈ, ਗੁਰਬਾਣੀ ਤੋਂ ਵੀ ਗਿਆਨ ਮਿਲਦਾ ਹੈ, ਪਰ ਸਿਮਰਨ ਨਾਲ ਸਾਡੀ ਗਤੀ ਹੁੰਦੀ ਹੈ। ਜਦ ਤੱਕ ਅਸੀਂ ਸਿਮਰਨ ਨਹੀਂ ਕਰਾਂਗੇ, ਗਿਆਨ ਤਾਂ ਸਾਨੂੰ ਮਿਲ ਗਿਆ ਤੇ ਉਹਨੂੰ ਫਿਰ ਅਪਲਾਈ ਵੀ ਤਾਂ ਕਰਨਾ ਹੈ।
ਬਿਲਕੁਲ।
ਅਪਲਾਈ ਕਰਨਾ ਵਿਜ਼ਡਮ ਨਾਲ, ਆਪਦੀ ਸਿਆਣਪ ਨਾਲ। ਜਦੋਂ ਆਪਾਂ ਉਹਨੂੰ ਅਪਲਾਈ ਕਰਾਂਗੇ ਤੇ ਫਿਰ ਸਾਨੂੰ ਜ਼ਿੰਦਗੀ ਜੀਣ ਦਾ ਵੱਲ ਆਏਗਾ ਤੇ ਫਿਰ ਆਪਾਂ ਅਧਿਆਤਮਿਕਤਾ ਦੀ ਤਰਫ ਫਿਰ ਵਧਾਂਗੇ ਆਪਾਂ ਉਸ ਵੱਲ ਨੂੰ।
ਬਿਲਕੁਲ।
ਤੇ ਵੈਸੇ ਤਾਂ ਵਿਸ਼ਾ ਮੇਰਾ ਨਹੀਂ ਹੈਗਾ ਤੇ ਮੇਰੀ ਬੜੀ ਕਿਸਮਤ, ਪਤਾ ਨਹੀਂ ਇਹਨੇ ਮੈਨੂੰ ਕਿਉਂ ਲੇਟ ਕਰ ਰਹੀ ਹੈ। ਧਰਮਿੰਦਰ ਜੀ, ਮੈਂ ਬੜੇ ਸਾਲਾਂ ਤੋਂ, 2016 ਤੋਂ ਖਾਸ ਤੌਰ ਤੇ ਰਿਟਾਇਰਮੈਂਟ ਤੋਂ ਬਾਅਦ ਮੇਰੇ ਮਨ 'ਚ ਹੈਗਾ ਕਿ ਮੈਂ ਅੰਮ੍ਰਿਤ ਛਕਣਾ। ਮੈਂ ਇੱਥੇ ਗੁਰਦੁਆਰਾ ਸਾਹਿਬ ਇੱਥੇ ਬਾਹਰ ਬਣਿਆ, ਮੈਂ ਇੱਥੇ ਵੀ ਇਹ ਗੱਲ ਕਹੀ ਸੀ ਕਿ ਮੇਰੇ ਨਸੀਬ ਮਾੜੇ ਨੇ ਕਿ ਮੈਂ ਅਜੇ ਤੱਕ ਅੰਮ੍ਰਿਤ ਪਾਨ ਨਹੀਂ ਕਰ ਸਕਿਆ। ਪਰ ਮੈਂ ਸੱਚੇ ਪਾਤਸ਼ਾਹ ਅੱਗੇ ਮੈਂ ਅਰਦਾਸ ਜ਼ਰੂਰ ਕਰਦਾ ਕਿ ਸੱਚੇ ਪਾਤਸ਼ਾਹ ਸਵੇਰੇ ਉੱਠ ਕੇ ਕਿ ਮੈਨੂੰ ਅੰਮ੍ਰਿਤ ਪਾਨ ਦੀ ਤੁਸੀਂ ਦਾਤ ਬਖਸ਼ੋ ਤੇ ਵੀ ਮੈਂ ਵੀ ਇਸ ਪਾਸੇ ਨੂੰ ਥੋੜ੍ਹਾ ਵਧਾਂ। ਤੇ ਇਹ ਲੋਕਾਂ ਨੂੰ ਇਹਨੂੰ ਕਿਸੇ ਕੌਮ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ। ਇੱਕ ਧਰਮ ਇੱਕ ਅਲੱਗ ਹੀ ਵਿਸ਼ਾ ਹੈ ਤੇ ਫਿਰ ਆਪਾਂ ਕਦੇ ਬੈਠ ਕੇ ਗੱਲ ਕਰਾਂਗੇ। ਤੇ ਮੇਰਾ ਤਾਂ ਇਹ ਕਹਿਣਾ ਹੈ ਕਿ ਸੇਵਾ ਕਰੋ ਤੇ ਪਰਮਾਤਮਾ ਸਿਮਰਨ ਕਰੋ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇੱਕ ਨਾ ਬਾਣੀਆਂ ਦੇ ਇੱਕ ਬਾਣੀ ਚੌਪਈ ਸਾਹਿਬ, 1998 ਦੇ ਵਿੱਚ ਜਦੋਂ ਮੈਂ ਇੱਥੇ ਗੰਗਾ ਨਗਰ ਸੀਗਾ ਤੇ ਇੱਕ ਸਰਦਾਰ ਜੀ ਸੀ ਬਠਿੰਡਾ, ਸਾਡੇ ਆਫੀਸਰ ਸੀ, ਮੇਰੇ ਨਾਲੋਂ ਜੂਨੀਅਰ ਸੀ ਵੈਸੇ ਉਹ। ਤੇ ਉਹ ਮੈਨੂੰ ਕਹਿਣ ਲੱਗੇ, "ਸਾਹਿਬ, ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮੰਦਰ ਤੇ ਚੌਪਈ ਸਾਹਿਬ ਪਾਠ ਕਰਿਆ ਕਰੋ।" ਤੇ ਉਸ ਦਿਨ ਤੋਂ ਮੈਂ ਪਾਠ ਕਰਦਾ। ਤੁਸੀਂ ਕਦੇ ਪੜ੍ਹ ਕੇ ਦੇਖੋ ਤੁਸੀਂ, ਉਹਦੇ ਵਿੱਚ ਧਰਮ ਬਾਰੇ ਕੁਛ ਨਹੀਂ ਲਿਖਿਆ। ਉਹ ਬੇਨਤੀ ਹੈ, ਉਹ ਇੰਨੀ ਤਕੜੀ ਬੇਨਤੀ ਹੈ ਕਿ ਜਿਹੜਾ ਬੰਦਾ ਕਰਨ ਲੱਗ ਜਾਏ ਨਾ, ਉਹਦੀਆਂ ਸਾਰੀਆਂ ਬੇਨਤੀਆਂ ਪ੍ਰਵਾਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਸ ਵਾਸਤੇ ਮੇਰਾ ਇਹ ਕਹਿਣਾ ਹੈ ਕਿ ਬਈ ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਮੈਂ ਬਹੁਤ ਤਕੜਾ ਮੰਨਣ ਵਾਲਾ, ਮੇਰੀ ਕਿਸਮਤ ਮਾੜੀ ਹੈ ਕਿ ਮੈਂ ਅੱਜ ਤੱਕ ਅੰਮ੍ਰਿਤ ਪਾਨ ਨਹੀਂ ਕਰ ਸਕਿਆ। ਉਹਨੂੰ ਨਾ ਛੋਟਾ ਗੁਰੂ ਨਾ ਜਾਣੋ, ਉਹ ਜਗਤ ਗੁਰੂ ਸੀ।
ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ, ਬਹੁਤ ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ ਜੀ। ਤੇ ਦੋਸਤੋ, ਕਰਨਲ ਗਾਬਾ ਜੀ ਦੇ ਜਿਹੜੇ ਵਿਚਾਰ ਹੈ, ਉਹਨਾਂ ਤੋਂ ਤੁਹਾਨੂੰ ਅੱਗੇ ਵੀ ਰੂਬਰੂ ਕਰਵਾਉਂਦੇ ਰਵਾਂਗੇ। ਇਹ ਤਾਂ ਬਹੁਤ ਛੋਟੀ ਜਿਹੀ ਮੁਲਾਕਾਤ ਹੈ, ਵੀਡੀਓ ਥੋੜੀ ਲੰਮੀ ਹੋ ਰਹੀ ਹੈ, ਇਸ ਕਰਕੇ ਆਪਾਂ ਹੋਰ ਕਦੇ ਦਿਨ ਫਿਰ ਤੋਂ ਦੁਬਾਰਾ ਗਾਬਾ ਜੀ ਨਾਲ ਮਿਲਾਂਗੇ, ਮੁਲਾਕਾਤ ਕਰਾਂਗੇ, ਇਹਨਾਂ ਦੇ ਵਿਚਾਰ ਜਾਣਾਂਗੇ, ਤੁਹਾਨੂੰ ਰੂਬਰੂ ਕਰਵਾਵਾਂਗੇ। ਅੱਜ ਵਾਸਤੇ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Thank you, thank you.